ਕਿੱਥੋਂ ਆਏ ਜੀ?
ਕੁਮਾਰ ਸਿੰਘ, ਸ਼ਿਮਲਾ।
ਕਿੱਥੋਂ ਆਏ ਹੋ?
ਚੰਡੀਗੜ੍ਹ ਤੋਂ ਆਏ।
ਚੰਡੀਗੜ੍ਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ Anandpur Sahib, ਆਨੰਦ ਜਿਸ ਨੂੰ ਆਨੰਦਾਂ ਦੀ ਪੁਰੀ, ਦਸ਼ਮੇਸ਼ ਪਿਤਾ ਦੀ ਵਸਾਈ ਹੋਈ ਨਗਰੀ, ਬੜੀ ਸੋਹਣੀ ਨਗਰੀ ਆ। ਇੱਥੇ ਅੱਜ ਆਪਾਂ ਸਾਢੇ ਤਿੰਨ ਸੌ ਸਾਲਾ ਗੁਰੂ ਸ਼ਹੀਦੀ ਸ੍ਰੀ guru teg bahadur ਸ਼ਹੀਦੀ ਪੁਰਬ ਤੇ ਆਏ ਹਾਂ। ਤੇ ਆਓ ਦੇਖਦੇ ਹਾਂ, ਆਪਾਂ ਲੋਕਾਂ ਨੂੰ ਮਿਲਦੇ ਹਾਂ। ਬਹੁਤ ਪ੍ਰਕਾਰ ਦੀਆਂ ਇੱਥੇ ਦੁਕਾਨਾਂ ਲੱਗੀਆਂ ਨੇ, ਲੋਕ ਆ ਰਹੇ ਨੇ, ਦੂਰੋਂ ਦੂਰੋਂ ਚੱਲ ਕੇ ਆਏ ਨੇ। ਤੇ ਆਪਾਂ ਲੋਕਾਂ ਨੂੰ ਮਿਲ ਕੇ ਦੇਖਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਇੱਥੇ ਆ ਕੇ ਕਿੱਦਾਂ ਦਾ ਮਹਿਸੂਸ ਕਰ ਰਹੇ ਹਨ। ਤੇ ਆਓ ਆਪਾਂ ਚੱਲੀਏ Anandpur Sahib ਦੀ ਧਰਤੀ ਤੇ। ਤੇ ਆਹ ਕੁਝ ਸਟਾਲਾਂ ਲੱਗੀਆਂ ਨੇ ਬੜੀਆਂ ਸੋਹਣੀਆਂ, ਤੇ ਆਪਾਂ ਵੀਰ ਜੀ ਨੂੰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਤੁਸੀਂ ਆਹ ਆਪਣੀ ਸਟਾਲ ਲਾਈ ਆ, ਇਹਦੇ ਬਾਰੇ ਕਿਵੇਂ ਕੀ?
ਹਾਂਜੀ ਸਾਡੀ ਵੈਬਸਾਈਟ ਹੈਗੀ ਆ ਅਨਾਹਤ ਡਾਟ ਕਾਮ।
ਹਾਂਜੀ ਹਾਂਜੀ।
ਇਹ ਬੱਚਿਆਂ ਦੇ ਰਿਲੇਟਿਵ ਕੁਝ ਗੁਰਮਤਿ ਦੇ ਅਕੋਰਡਿੰਗ ਪ੍ਰੋਡਕਟਸ ਨੇ, ਜਿਹਦੇ ਵਿੱਚ ਰਾਈਟਿੰਗ ਬੁੱਕਸ ਵਗੈਰਾ ਆ ਜਾਂਦੀ ਹੈ, ਕਲਰ ਬੁੱਕਸ ਹੈ, ਟ੍ਰੇਸਿੰਗ ਬੋਰਡ ਐਂਡ ਪਜ਼ਲਸ ਵਗੈਰਾ, school bag, stationery pouch and comic ਵਗੈਰਾ ਆ ਜਾਂਦੀ ਹੈ, ਜੋ ਕਿ ਗੁਰਮਤਿ ਦੇ ਨਾਲ ਰਿਲੇਟਿਵ ਹੈ।
ਹਾਂਜੀ। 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 ਜੀ।
ਸਾਡੇ ਕੋਲ ਪੂਰੇ ਕੋਰਸ ਵੀ ਹੈਗੇ ਆ, ਲੈਵਲ ਵਨ ਤੋਂ ਲੈ ਕੇ ਲੈਵਲ ਟੂ ਤੱਕ ਫਾਈਨਲੀ ਗੁਰਮਤਿ ਦੇ ਅਕੋਰਡਿੰਗ ਕੋਰਸ ਹੈਗੇ ਆ ਵਾਹਿਗੁਰੂ।
ਹਾਂਜੀ ਹਾਂਜੀ। ਤੇ
ਬਾਕੀ ਵੈਬਸਾਈਟ ਵੀ ਹੈਗੀ ਆ ਅਨਾਹਤ ਡਾਟ ਕਾਮ, ਬੱਚਿਆਂ ਦਾ ਸਾਰਾ ਕੰਟੈਂਟ ਆਉਂਦਾ ਹੈ ਜੀ ਗੁਰਮਤਿ ਦੇ ਨਾਲ ਰਿਲੇਟਡ ਐਨੀਮੇਟਿਡ ਮੂਵੀ।
ਅੱਛੇ, ਬੱਚਿਆਂ ਲਈ ਉਹ ਸਾਰਾ ਇੰਟਰਨੈਟ।
ਹਾਂਜੀ, ਬੱਚਿਆਂ ਲਈ ਵੀ, ਵੱਡਿਆਂ ਲਈ ਵੀ, ਜਿਨ੍ਹਾਂ ਨੂੰ ਕੁਝ ਗੁਰਸਿੱਖੀ ਦਾ ਮਤਲਬ ਗੁਰਬਾਣੀ ਦਾ ਕੋਈ ਅੱਖਰ ਵੀ ਨਹੀਂ ਆਉਂਦਾ ਹੈ, ਤੇ ਉਹਦੇ ਨਾਲ ਵੀ ਇਹ ਕੋਰਸ ਦਿੱਤਾ ਹੈ, ਵੱਡਿਆਂ ਵਾਸਤੇ ਵੀ ਹੈ, ਬੱਚਿਆਂ ਵਾਸਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਜੀ। ਹਾਂਜੀ।
ਹਾਂਜੀ,
ਸੋ ਧੰਨਵਾਦ ਬਹੁਤ ਬਹੁਤ ਜੀ ਤੁਹਾਡਾ।
ਸ਼ੁਕਰੀਆ ਜੀ।
ਤੇ ਆਓ ਆਪਾਂ ਅੱਗੇ ਚੱਲਦੇ ਹਾਂ, ਹੁਣ ਆਨੰਦਾਂ ਦੀ ਪੁਰੀ ਦੇ ਦਰਸ਼ਨ ਕਰਦੇ ਹਾਂ। ਚਲੋ ਦੇਖਦੇ ਹਾਂ ਵੀ ਲੋਕਾਂ ਦੇ ਨਾਲ ਮਿਲ ਕੇ ਵੀ ਬੜੀਆਂ ਸਟਾਲਾਂ ਲੱਗੀਆਂ ਨੇ, ਲੰਗਰ ਚੱਲ ਰਹੇ ਹਨ ਇੱਥੇ।
ਢਾਡੀ ਬਾਰਾਂ। ਇੱਥੇ ਦਾ ਮਾਹੌਲ ਇੱਕ ਇਸ ਤਰ੍ਹਾਂ ਦਾ ਮਾਹੌਲ ਆ ਵੀ ਲੋ- ਇਸ ਕਿਸੇ ਟਾਈਮ ਇੱਥੇ ਵੀ ਇੱਕ ਜੰਗਲ ਹੋਣਾ ਹਨਾ, ਵੀ ਪਹਾੜੀ ਦੇ ਵਿੱਚ ਆ ਕੇ ਜਦੋਂ ਗੁਰੂ ਜੀ ਨੇ ਨਗਰੀ ਵਸਾਈ ਤੇ ਕਿੱਦਾਂ ਦਾ ਮਾਹੌਲ ਹੋਣਾ ਇੱਥੇ, ਉਹ ਆਪਾਂ ਦੇਖਦੇ ਹਾਂ। ਤੇ ਹੁਣ ਆਪਾਂ ਲੋਕਾਂ ਨੂੰ ਮਿਲਾਂਗੇ ਤੇ ਉਹ ਆਪਣੇ ਆਪਣੇ ਬਾਰੇ ਦੱਸਣਗੇ ਵੀ ਉਹਨਾਂ ਨੂੰ ਕਿੱਦਾਂ ਲੱਗ ਰਿਹਾ, ਵੀ ਇੱਥੇ ਆ ਕੇ ਉਹ ਮਹਿਸੂਸ ਕਰ ਰਹੇ ਹਨ। ਤੇ ਆਹ ਕੁਝ ਸਟਾਲਾਂ ਨੇ ਇੱਥੇ, ਤੇ ਆਹ ਭਗਤ ਪੂਰਨ ਸਿੰਘ ਗੁਰਮਤਿ ਕਾਲਜ ਵੱਲੋਂ ਸਟਾਲ ਲੱਗੀ ਹੈ, ਤੇ ਆ ਕੇ ਆਪਾਂ ਇਹਨਾਂ ਨੂੰ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਆਪ ਜੀ ਨੇ ਇੱਥੇ ਆਏ ਹੋ ਤੇ ਸਟਾਲ ਲਾਈ ਹੈ, ਇਹਦੇ ਬਾਰੇ ਕੁਝ ਚਾਨਣ ਪਾਓ ਜੀ, ਦੱਸੋ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਕੀ
ਇਸ ਸਾਲ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਗੁਰਪੁਰਬ guru teg bahadur Sahib ji ਤੇ ਤਿੰਨ ਸਿੱਖਾਂ ਦਾ ਮਨਾਇਆ ਜਾ ਰਿਹਾ ਸ਼੍ਰੀ Anandpur Sahib ਵਿਖੇ।
ਹਾਂਜੀ ਹਾਂਜੀ
ਅਸੀਂ ਤਕਰੀਬਨ ਇੱਥੇ ਵੀਹ ਤਰੀਕ ਤੋਂ ਆਏ ਹੋਏ ਹਾਂ ਜੀ।
ਜੀ।
ਅਸੀਂ ਭਗਤ ਪੂਰਨ ਸਿੰਘ ਗੁਰਮਤਿ ਕਾਲਜ ਰੋਹਣੋ ਖੁਰਦ ਖੰਨਾ, ਤੇ ਸਾਡੇ ਕੋਲ ਲਿਟਰੇਚਰ ਦੀ ਸੇਵਾ ਹੁੰਦੀ ਆ, ਨਾਲ ਅਸੀਂ ਕਕਾਰ ਰੱਖੇ ਨੇ ਤੇ ਸੰਗਤ ਨੇ ਬਹੁਤ ਵੱਡੀ ਗਿਣਤੀ 'ਚ ਲਾਹਾ ਵੀ ਲਿਆ।
ਜੀ। ਹਾਂਜੀ। ਹਾਂਜੀ ਜੀ।
ਮਤਲਬ ਕਾਫੀ ਸੇਲ, ਕਿਤਾਬਾਂ ਵੀ guru teg bahadur ਸਾਹਿਬ ਦੀ ਜੀਵਨੀ, ਬਾਣੀ ਬਾਰੇ ਬਹੁਤ ਜ਼ਿਆਦਾ ਆ ਰਹੀ ਹੈ, ਸੰਗਤ ਆ ਰਹੀ ਹੈ, ਵਧੀਆ ਰਿਸਪਾਂਸ ਆ, ਦਰਸ਼ਨ ਮੇਲੇ ਸੰਗਤ ਬਹੁਤ ਕਰ ਰਹੀ ਆ।
ਜਾਣੀ ਸੰਗਤ ਲਿਆ ਰਹੀ ਹੈ ਆਪ ਜੀ ਤੋਂ ਕਿਤਾਬਾਂ। ਹਾਂਜੀ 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 ਜੀ।
ਤੇ ਬਹੁਤ ਸੰਗਤ ਐਸੀ ਵੀ ਵੇਖੇ ਜਿਹੜੇ ਕਹਿੰਦੇ ਸੀ ਪਹਿਲੀ ਵਾਰ ਆਏ ਆ, ਤੇ ਉਹ ਸਾਨੂੰ ਵੀ ਚਲੋ ਖੁਸ਼ੀ, ਉਹ ਕਹਿੰਦੇ ਸਾਨੂੰ ਆ ਕੇ ਬਹੁਤ ਵਧੀਆ ਲੱਗਿਆ।
ਜੀ। ਠੀਕ।
ਜਿਹੜੇ ਇੱਥੇ ਪਹਿਲੀ ਵਾਰ ਪਹੁੰਚੇ ਉਹਨਾਂ ਨੇ ਤਖਤ ਸਾਹਿਬ ਦੇ ਦਰਸ਼ਨ ਕੀਤੇ, ਇੱਥੋਂ ਦਾ ਮਾਹੌਲ ਦੇਖਿਆ ਤੇ ਬੜੇ ਪ੍ਰਸੰਨ ਹੋ ਕੇ ਗਏ।
ਜੀ।
ਅਸੀਂ ਲਿਟਰੇਚਰ ਰਾਹੀਂ ਸੇਵਾ ਕਰਦੇ।
ਤੇ ਆ ਜੀ, ਤੁਹਾਡੇ ਵਿਦਿਆਲੇ 'ਚ ਕਿਹੜੇ ਕਿਹੜੇ ਕੋਰਸ ਕਿਵੇਂ ਕਿਵੇਂ ਹੁੰਦੇ ਨੇ?
ਸਾਡੇ ਵਿਦਿਆਲੇ 'ਚ ਅਸੀਂ ਮੇਨ ਉੱਥੇ ਰੱਖਿਆ ਜੀ ਗੁਰਮਤਿ ਸੰਗੀਤ ਤੰਤੀ ਸਾਜ਼ਾਂ ਨਾਲ, ਵੀ ਜਿਹੜੇ ਸਾਡੇ ਰਵਾਇਤੀ ਸਾਜ਼ ਨੇ, ਜਿਹੜੇ ਇੱਕ ਸਮਾਂ ਐਸਾ ਆ ਗਿਆ ਸੀ ਵੀ ਲੋਕ ਉਹਨਾਂ ਸਾਜ਼ਾਂ ਨੂੰ ਭੁੱਲ ਹੀ ਗਏ ਸੀ, ਦਿਲਰੁਬਾ, ਤਾਊ, ਸਰਬਾਬ, ਸਰੰਗੀ, ਤੇ ਸਾਡੇ ਰਵਾਇਤੀ ਸਾਜ਼ ਸੀ, ਪੰਥਕ ਸਾਜ਼ ਸੀ।
ਜੀ। ਜੀ। ਹਾਂਜੀ ਜੀ ਜੀ। ਹਾਂਜੀ।
ਤੇ ਪਰ ਹੁਣ ਹੋਰ ਕੁਝ ਸੰਸਥਾਵਾਂ ਨੇ ਵੀ, ਕੁਝ ਪ੍ਰਾਈਵੇਟ ਤੌਰ ਤੇ ਵੀ ਕਈ ਸੱਜਣਾਂ ਨੇ ਉਪਰਾਲਾ ਕੀਤਾ ਤੇ ਸਾਡੀ ਸੰਸਥਾ ਨੇ ਵੀ ਉਪਰਾਲਾ ਕੀਤਾ ਕਿ ਅਸੀਂ ਤੰਤੀ ਸਾਜ਼ਾਂ ਨੂੰ ਪ੍ਰਾਥਮਿਕਤਾ ਦਿੱਤੀ ਆ।
ਹਾਂਜੀ। ਜੀ।
ਤੇ ਵਿਦਿਆਰਥੀ ਸਾਡੇ ਕੋਲ ਉੱਥੇ ਰਹਿ ਕੇ ਤਿੰਨ ਸਾਲ ਦਾ ਕੋਰਸ ਵੀ ਕਰਦੇ ਆ, ਨਾਲ ਨਾਲ ਤੰਤੀ ਸਾਜ਼ਾਂ ਦੀ ਵਿੱਦਿਆ ਲੈ ਰਹੇ ਆ, ਗੁਰਬਾਣੀ ਦੀ ਵਿੱਦਿਆ ਲੈ ਰਹੇ ਆ, ਤੇ ਨਾਲ ਨਾਲ ਫਿਰ ਇਹ ਸਾਰਾ ਕੁਝ ਅਸੀਂ ਜਿੱਥੇ ਵੀ ਵੱਡੇ ਮਤਲਬ ਆਪਣੇ ਗੁਰਪੁਰਬ ਹੁੰਦੇ ਨੇ, ਸਾਹਿਬਜ਼ਾਦਿਆਂ ਦਾ ਫਤਿਹਗੜ੍ਹ ਸਾਹਿਬ ਆ ਰਹੇ ਆ, ਉੱਥੇ ਵੀ ਅਸੀਂ ਜਾਣਾ।
ਜੀ। ਜੀ। ਠੀਕ ਹੈ ਨਾਲ। ਹਾਂਜੀ। ਜੀ।
ਤੇ ਸਾਡਾ ਹੁੰਦਾ ਵੀ ਕਿਤਾ ਸੰਗਤ ਤੱਕ ਲਿਟਰੇਚਰ ਪਹੁੰਚੇ ਗੁਰਮਤਿ ਵਾਲਾ, ਤੇ ਦੂਜਾ ਨਾਲ ਨਾਲ ਸਾਡੀ ਸੰਸਥਾ ਦਾ ਵੀ ਪ੍ਰਚਾਰ ਹੋ ਰਿਹਾ ਤੇ ਨਾਲੇ ਸੰਗਤਾਂ ਨਾਲ ਦਰਸ਼ਨ ਮੇਲੇ ਰੂਬਰੂ ਹੋ ਜਾਂਦੇ, ਇਸ ਤਰ੍ਹਾਂ ਅਸੀਂ ਚੱਲ।
ਜੀ। ਹਾਂਜੀ। ਜੀ। ਜੀ। ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਵੀਰ ਜੀ ਨੂੰ ਆਪਾਂ ਮਿਲਦੇ ਹਾਂ, ਇਹਨਾਂ ਨੇ ਬੜੀਆਂ ਸੋਹਣੀਆਂ ਪੇਂਟਿੰਗਾਂ ਬਣਾ ਕੇ ਲਾਈਆਂ ਨੇ ਇੱਥੇ ਸਟਾਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਤੁਸੀਂ ਆ ਪੇਂਟਿੰਗਾਂ ਲਾਈਆਂ ਨੇ, ਇਹਨੇ ਬਾਰੇ ਕੁਝ ਦੱਸੋਗੇ?
ਇਹ ਬਾਬਾ ਜੀ ਅਸੀਂ ਆਪਣੇ ਹੱਥ ਤੋਂ ਬਣਾਈ ਆ, ਜਿੱਦਾਂ ਕੰਪਿਊਟਰ 'ਤੇ ਅਸੀਂ ਤਿਆਰ ਕਰਦੇ ਆ।
ਜੀ।
ਮਤਲਬ ਉੱਦਾਂ ਸਿੱਖਿਆ, ਪੜ੍ਹਾਈ ਸਖਾਈ ਸਾਰੀ ਇੱਥੇ ਹੀ ਆ। ਜਿੱਦਾਂ ਹੁਣ ਅਸੀਂ ਵੱਖ ਵੱਖ ਥਾਵਾਂ 'ਤੇ ਜਾਂਦੇ ਆ ਅਤੇ ਜਿੱਦਾਂ ਹੁਣ ਦਰਬਾਰ ਸਾਹਿਬ ਜਾਈਦਾ ਤਾਂ ਉੱਦਾਂ ਅਸੀਂ ਆਪਣਾ ਵਿਜ਼ੂਅਲਾਈਜ਼ ਕਰਦੇ ਆ ਕਿ ਕਿਵੇਂ ਮਤਲਬ ਆਪਾਂ ਆਪਣੇ ਆਪ ਨੂੰ ਦੇਖਦੇ ਕਿ ਆਪਾਂ ਦਰਬਾਰ ਸਾਹਿਬ ਕਿਵੇਂ ਦਾ ਦਿਖਦਾ ਹੋਊਗਾ ਹੋਰ ਸੋਹਣੇ ਤਰੀਕੇ ਨਾਲ, ਅਤੇ ਅਸੀਂ ਉਹ ਦ੍ਰਿਸ਼ ਫਿਰ ਅਸੀਂ ਇੱਦਾਂ ਪੇਪਰ 'ਚ ਜਾਂ ਉੱਦਾਂ ਕਨਸੈਪਟ ਨੂੰ ਲੈ ਕੇ ਫਿਰ ਅਸੀਂ ਉੱਦਾਂ ਬਣਾਉਂਦੇ ਆ।
ਹਾਂਜੀ ਹਾਂਜੀ। ਜੀ। ਹਾਂਜੀ, ਹਾਂ ਹਾਂ ਜੀ। ਜੀ।
ਹੁਣ ਜੋੜ ਮੇਲੇ 'ਤੇ ਅਸੀਂ ਕਾਫੀ ਕਨਸੈਪਟ ਬਣਾਇਆ, ਉਹ ਵੀ ਇੱਦਾਂ ਹੀ ਹੈ ਕਿ ਜੋੜ ਮੇਲੇ 'ਤੇ ਮੈਨੂੰ ਕੀ ਮਹਿਸੂਸ ਹੁੰਦਾ ਆ, ਉਹ ਅਸੀਂ ਚਿੱਤਰ ਇੱਦਾਂ ਤਿਆਰ ਕਰਦੇ ਆ।
ਜੀ, ਹਾਂਜੀ। ਜੀ, ਅੱਛਾ, ਇਹ ਆਪਣੇ ਆਪ ਤਿਆਰ ਕਰੇ ਹੋਏ ਨੇ ਤੁਹਾਡੇ ਚਿੱਤਰ ਸਾਰੇ?
ਹਾਂਜੀ ਹਾਂਜੀ, ਸਾਰੀ ਆਪਣੀ ਤਿਆਰ ਕੀਤੀ ਗਈ ਹੈ ਇਹ ਪੇਂਟਿੰਗਸ।
ਹਾਂਜੀ ਹਾਂਜੀ। ਤੇ ਸੰਗਤ ਦਾ ਰਿਸਪੌਂਸ ਕਿਵੇਂ ਮਿਲ ਰਿਹਾ ਤੁਹਾਨੂੰ ਜੀ?
ਸੰਗਤ ਮਤਲਬ ਪਹਿਲਾਂ ਤਾਂ ਬਹੁਤ ਮਤਲਬ ਦੇਖ ਕੇ ਦੇਖਦੀ ਹੈ ਕਿ ਹਾਂ ਕਿਵੇਂ ਕਿਵੇਂ ਵੱਖ ਵੱਖ ਆਰਟ ਆ, ਕਿਵੇਂ ਤੁਸੀਂ ਦਰਸਾਇਆ, ਤਾਂ ਉਹਨਾਂ ਨੂੰ ਹੋਰ ਉਤਸ਼ਾਹਿਤ ਹੁੰਦਾ ਕਿ ਹਾਂ ਇਹ ਚੀਜ਼ ਵੱਖਰੀ ਆ ਸਾਰਿਆਂ ਨਾਲੋਂ, ਅਤੇ ਕਿਵੇਂ ਆਰਟਿਸਟ ਆਪਣੇ ਆਪ ਤਿਆਰ ਕਰਕੇ ਦੇਖਦੇ ਆ, ਉਹਨਾਂ ਨੂੰ ਦਰਸ਼ਨ ਦੇਖ ਕੇ ਹੋਰ ਉਹਨਾਂ ਨੂੰ ਵੀ ਵੱਖਰਾ ਮਹਿਸੂਸ ਹੁੰਦਾ ਹੈ ਅਤੇ ਪ੍ਰੇਮ ਭਾਵ ਨਾਲ ਵੀ ਵੇਖਦੇ ਆ ਜੀ, ਅਤੇ ਬਹੁਤ ਸੋਹਣਾ ਰਿਸਪੋਂਸ ਆਉਂਦਾ ਸੰਗਤ ਦਾ ਜੀ।
ਜੀ। ਜੀ। ਜੀ। ਜੀ। ਜੀ। ਹਾਂਜੀ। ਜੀ, ਧੰਨਵਾਦ ਵੀਰ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਆਪਾਂ ਅੱਗੇ ਚੱਲਦੇ ਹਾਂ ਤੇ ਅੱਗੇ ਮਿਲਦੇ ਹਾਂ। ਤੇ ਆਹ ਪ੍ਰਦਰਸ਼ਨੀ ਵਿਵੇਕਗੜ੍ਹ ਵੱਲੋਂ ਲਗਾਈ ਗਈ ਹੈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰ ਜੀ, ਤੁਸੀਂ ਬੁੱਕਾਂ ਲਾਈਆਂ ਨੇ ਇੱਥੇ, ਤੇ ਇਹਨਾਂ ਬੁੱਕਾਂ ਬਾਰੇ ਕੁਝ ਦੱਸੋਗੇ ਵੀ ਕਿਵੇਂ ਆ ਸੰਗਤ ਦਾ ਰਿਸਪੌਂਸ ਮਿਲ ਰਿਹਾ, ਵੀ ਕਿਹੜੀ ਬੁੱਕ ਸੰਗਤ ਨੂੰ ਪੜ੍ਹਨੀ ਚਾਹੀਦੀ ਹੈ ਜਾਂ ਕੀ ਉਹ ਆਈ, ਦੱਸੋਗੇ?
ਹਾਂਜੀ। ਕਿਤਾਬਾਂ ਤਾਂ ਵੈਸੇ ਵੀਰੇ ਸੰਗਤ ਨੂੰ ਸਾਰੀਆਂ ਹੀ ਪੜ੍ਹਨੀਆਂ ਚਾਹੀਦੀਆਂ ਨੇ ਅਤੇ ਬਾਕੀ ਰਿਸਪੋਂਸ ਵਧੀਆ, ਸੰਗਤ ਜੁੜੀ ਹੋਈ ਹੈ ਕਿਤਾਬਾਂ ਨਾਲ, ਇਤਿਹਾਸ ਪੜ੍ਹ ਰਹੀ ਹੈ ਸੰਗਤ ਅਤੇ ਸੰਗਤ ਆ ਰਹੀ ਜਿੰਨੀ ਵੀ, ਵਧੀਆ ਰਿਸਪੋਂਸ ਦੇ ਰਹੀ ਕਿਤਾਬਾਂ ਨੂੰ ਲੈ ਕੇ।
ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ। ਆਓ ਹੁਣ ਆਪਾਂ ਅੱਗੇ ਚੱਲਦੇ ਹਾਂ। ਇਹ ਅਨੰਦਪੁਰ ਦੀ ਧਰਤੀ ਆ ਤੇ ਇੱਥੇ ਕਿਸੇ ਟਾਈਮ ਜੰਗਲ ਹੋਣਗੇ ਤੇ ਸੰਗਤਾਂ ਗੁਰੂ ਜੀ ਲਵੇ ਉਸ ਟਾਈਮ ਵੀ ਆਉਂਦੀਆਂ ਹੋਣਗੀਆਂ, ਘੋੜਿਆਂ ਤੇ ਚੜ੍ਹ ਕੇ ਸਿੰਘ ਸਜੇ ਕੇ ਆਉਂਦੇ ਹੋਣਗੇ। ਤੇ ਬ- ਜਦੋਂ ਅਲੌਕਿਕ ਹੀ ਨਜ਼ਾਰਾ ਹੋਣਾ ਇੱਥੋਂ ਦਾ, ਜਦ ਦੇਖਣ ਨੂੰ ਵੀ ਇੱਥੇ ਜੰਗਲ ਹੋਣਾ, ਕੱਚੇ ਰਾਹ ਹੋਣੇ, ਘੋੜਿਆਂ ਦੇ ਚੜ੍ਹਦੇ, ਬਾਣੀ ਦਾ ਪ੍ਰਭਾਵ ਚੱਲਦਾ ਹੋਣਾ, ਹਨਾ। ਵੀ ਜਦ ਮਹਿਸੂਸ ਕਰੀਏ ਤੇ ਜਦੋਂ guru teg bahadur ਦੀ ਸ਼ਹੀਦੀ ਹੋਈ ਹੋਣੀ ਆ, ਜਦ ਇੱਥੇ ਕੀ ਸ- ਮਾਹੌਲ ਬਣਿਆ ਹੋਣਾ। ਤੇ ਆਪਾਂ ਅੱਗੇ ਸੰਗਤਾਂ ਨੂੰ ਮਿਲਾਂਗੇ ਤੇ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਨੇਗੀਆਂ ਤੇ ਆਹ ਪ੍ਰਦਰਸ਼ਨੀ ਲੱਗੀ ਹੈ ਤੇ ਆਪਾਂ ਮਿਲਦੇ ਭਾਈ ਵੀਰ ਸਿੰਘ ਜੀ ਦਾ ਲਿਟਰੇਚਰ ਇੱਥੇ ਮਿਲ ਰਿਹਾ ਹੈ ਆਪਾਂ ਨੂੰ। ਤੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਖੁਸ਼ੀ ਵਾਲੀ ਗੱਲ ਆ, ਠੀਕ ਆ ਨਾ?
ਹਾਂਜੀ।
ਸਾਢੇ ਤਿੰਨ ਸੌ ਸਾਢੇ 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 ਤਿੰਨ ਸੌ ਸਾਲਾ ਜਿਹੜਾ ਬਹੁਤ ਸਾਨੂੰ ਚੰਗਾ ਲੱਗ ਰਿਹਾ, ਠੀਕ ਹੈ ਨਾ?
ਤੇ ਸ਼ਹੀਦੀ ਪੁਰਬ ਤੇ ਆਏ ਆ ਹਨਾ, ਵੀ ਆਪਾਂ ਨੂੰ ਦੇਖਣ ਨੂੰ ਮਿਲੇ ਆ ਹਨਾ। ਹਾਂਜੀ ਹਾਂਜੀ। ਹਾਂਜੀ। ਤੇ ਆਪਾਂ ਹਾਂ, ਦੂਰੋਂ ਦੂਰੋਂ।
ਸੰਗਤ ਦੂਰੋਂ ਦੂਰੋਂ ਆਣ ਕੇ ਦੂਰੋਂ ਦੂਰੋਂ ਆਣ ਕੇ ਦੇਖ ਰਹੀ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਅੰਮ੍ਰਿਤਸਰ ਦੇ ਜ਼ਿਲ੍ਹੇ ਤੋਂ ਅੱਗੋਂ ਬਾਰਡਰ ਤੋਂ ਆ ਰਹੇ ਹਾਂ, ਠੀਕ ਹੈ ਨਾ ਜੀ, ਨਾਲੇ ਤੋਂ ਵੀ ਅੱਗੇ, ਠੀਕ ਹੈ।
ਹਾਂਜੀ ਹਾਂਜੀ। ਹਾਂ, ਤੇ ਪੰਜਾਹ ਸਾਲ ਬਾਅਦ ਆਉਣਾ ਇਹ ਹੈ ਨਾ, ਤਿੰਨ ਸੌ ਸਾਲਾਂ ਪਹਿਲਾਂ ਆਇਆ ਤੇ ਹੁਣ ਸਾਢੇ ਤਿੰਨ ਸੌ ਸਾਲ ਆਇਆ।
ਤੇ ਸਾਢੇ ਸਾਢੇ ਤਿੰਨ ਸੌ ਸਾਲਾ ਹੁਣ ਜਿਹੜੀ ਹੁਣ ਜਿਹੜੀ ਆਹ ਸੰਗਤ ਨੇ ਵੇਖਿਆ, ਇਹ ਸੰਗਤ ਨੇ ਬਿਰਲੀ ਨੇ ਵੇਖਣਾ ਜਿਹੜਾ ਚਾਰ ਸੌ ਸਾਲਾ, ਠੀਕ ਆ ਨਾ?
ਹਾਂ, ਤੇ ਆਪਣੀ ਪੀੜ੍ਹੀ ਦੇਖ ਰਹੀ ਹੈ ਇਹ। ਹਾਂਜੀ। ਬਿਰਲੀ ਨੇ, ਹਾਂ ਜੀ ਜੀ, ਹਾਂਜੀ ਹਾਂਜੀ, ਇਹ ਬਹੁਤ ਵੱਡੀ ਗੱਲ ਹੈ ਜੀ ਇਹ।
ਬਹੁਤ ਵੱਡੀ ਗੱਲ ਹੈ, ਛੋਟੀ ਨਹੀਂ ਹੈ ਤੇ ਬਹੁਤ ਚੰਗੀ ਖਾਲਸਾ, ਵਧੀਆ ਕਰੋ, ਠੀਕ ਹੈ।
ਹਾਂਜੀ ਹਾਂਜੀ, ਹਾਂ। ਤੇ ਹਾਂਜੀ ਹਾਂਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਅੱਛਾ ਲੱਗਾ ਸਾਨੂੰ ਤੇ ਠੀਕ ਠੀਕ ਵਾ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਵੀ ਬੜੇ ਪਿਆਰ ਨਾਲ ਤੇ ਉਤਸ਼ਾਹ ਨਾਲ ਇੱਥੇ ਆ ਰਹੀਆਂ ਨੇ ਤੇ ਆ ਬਜ਼ੁਰਗ ਆ ਰਹੇ ਹਨ। ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸ਼ਹੀਦੀ ਪੁਰਬ ਤੇ ਆਏ ਹੋ ਤੇ ਇੱਥੇ ਆ ਕੇ ਕਿੱਦਾਂ ਮਹਿਸੂਸ ਕਰ ਰਹੇ ਹੋ ਜੀ ਤੁਸੀਂ?
ਦਸ ਬਾਰਾਂ।
ਤੇ ਕੁਝ ਬੋਲ ਕੇ ਆਪਣੇ ਵਿਚਾਰ ਦੱਸੋ ਜੀ। ਸ਼ਹੀਦੀ ਪੁਰਬ ਤੇ ਆਏ, ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹੋ, ਜਿਵੇਂ ਆਪਾਂ ਨੂੰ ਦੇਖਣ ਨੂੰ ਮਿਲਿਆ ਵੀ ਪੰਜਾਹ ਸਾਲ ਬਾਅਦ ਆਉਣਾ ਇਹ ਵੀ ਆਪਣੀ ਕਿੰਨਿਆਂ ਨੇ ਆਪਾਂ ਦੇ ਵਿੱਚੋਂ ਮਿਸ ਕਰ ਦੇਣਾ ਜਾਨੂੰ ਸਾਢੇ ਤਿੰਨ ਸੌ ਸਾਲ, ਚਾਰ ਸੌ ਸਾਲ ਆਉਣਾ, ਤੇ ਤੁਸੀਂ ਕਿੱਦਾਂ ਮਹਿਸੂਸ ਕਰ ਰਹੇ ਹੋ ਇੱਥੇ ਆਏ?
ਹਾਂਜੀ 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 ਮਹਿਸੂਸ ਅਸੀਂ ਤਾਂ ਕਰ ਰਹੇ ਹਾਂ ਵੀ ਬੜੀ ਸਾਡੇ ਕਿਰਪਾ ਹੈ ਮਹਾਰਾਜ ਸੱਚੇ ਪਾਤਸ਼ਾਹ ਨੇ ਧਰਤੀ ਤੇ ਸਾਨੂੰ ਦਰਸ਼ਨ ਬਖਸ਼ੇ ਨੇ।
ਹਾਂਜੀ। ਹਾਂਜੀ।
ਮੁੜ ਕੇ ਕੀ ਪਤਾ ਸੰਸਾਰ ਤੇ ਆਉਣਾ ਕਿ ਨਹੀਂ ਆਉਣਾ।
ਹਾਂਜੀ।
ਬੜੀ ਕਿਰਪਾ ਹੈ ਮਹਾਰਾਜ, ਸਾਡੇ ਬੜੇ ਚੰਗੇ ਭਾਗ ਨੇ ਸਾਡੇ ਸਿਰ ਤੇ ਮਲਾ ਮਨਾ ਰਹੇ ਸੱਚੇ ਸੱਚੇ ਪਾਤਸ਼ਾਹ ਨੇ ਗੁਰੂ ਸਿੱਖਾਂ ਦੇ ਘਰ ਸਾਨੂੰ ਜਨਮ ਦਿੱਤਾ ਹੈ।
ਹਾਂਜੀ, ਚੰਗੇ ਭਾਗ ਨੇ ਜਿਹੜੇ ਸਾਢੇ ਤਿੰਨ ਸੌ ਸਾਲਾਂ ਚ ਆਪਣਾ। ਹਾਂਜੀ ਹਾਂਜੀ। ਹਾਂਜੀ।
ਅੰਮ੍ਰਿਤਧਾਰੀ ਆ, ਸਤਿਗੁਰੂ ਨੇ ਬਣਾਇਆ, ਅੰਮ੍ਰਿਤ ਦਾ ਬਾਟਾ ਛਕਾਇਆ, ਉਹਦੇ ਸਿੱਖ ਆ, ਬਖਸ਼ਿਸ਼ ਕੀਤੀ, ਬੜੀ ਕਿਰਪਾ ਹੈ, ਬੜੀ ਬਖਸ਼ਿਸ਼ ਹੈ ਤੇ ਬਹੁਤ ਆਨੰਦ ਬਣਿਆ।
ਹਾਂਜੀ। ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਹਾਂਜੀ। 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 ਹਾਂਜੀ।
ਤਿੰਨ ਸਾਲ ਦਾ ਮਨਾਇਆ ਉਦੋਂ ਅਸੀਂ ਨਿੱਕੇ ਹਾਂ,
ਹਾਂਜੀ, ਨੰਦਾ ਦੀ ਪੁਰੀ ਦਾ ਆਨੰਦ।
ਹਾਂਜੀ।
ਜਦੋਂ ਹੁਣ ਚਾਰ ਸਾਲ ਮਨਾਉਣਾ ਉਦੋਂ ਮੁਸ਼ਕਲ ਆ।
ਉਦੋਂ ਹਾਂ ਮੁਸ਼ਕਲ ਆ, ਬਹੁਤ ਨੇ ਮਿਸ ਕਰਨਾ ਆਪਾਂ
ਉਦੋਂ ਉਦੋਂ ਕੀ ਪਤਾ।
ਆ ਅਸੀਂ ਬਹੁਤ ਭਾਗਾਂ ਵਾਲੇ ਜੀ ਹਾਂ ਕਿ ਅਸੀਂ ਪਹੁੰਚ ਗਏ ਇੱਥੇ ਤੇ ਬਹੁਤ ਆਪਣੇ ਮਹਿਸੂਸ
ਨੂੰ। ਹਾਂਜੀ। ਹਾਂਜੀ, ਪਹੁੰਚ ਗਿਆ। ਹਾਂਜੀ।
ਪਹਿਲਾਂ ਬਚਪਨ 'ਚ ਲੰਘ ਗਿਆ,
ਮਾਣ ਮਹਿਸੂਸ ਕਰਦੇ ਹਾਂ ਬੜੇ।
ਹਾਂਜੀ।
ਹਾਂ,
ਹਾਂ, ਪਹਿਲਾਂ ਬਚਪਨ ਚ।
ਪਹਿਲਾਂ ਬਚਪਨ 'ਚ ਲੰਘ ਗਿਆ ਤਾਂ ਛੇ ਛੇ ਸੱਤ ਸਾਲ ਦੇ ਹੋਣਾਗੇ ਜੀ, ਉਦੋਂ ਬਚਪਨ ਲੰਘ ਗਿਆ ਜੀ।
ਹਾਂਜੀ। ਹਾਂਜੀ।
ਹੁਣ ਅੱਗੇ ਆਏ ਆ ਤੇ ਹੁਣ ਚਲੋ ਹੁਣ ਕਿਸ
ਕਲਗੀਧਰ ਦੀ ਬਹੁਤ ਮਿਹਰ ਆ ਗਈ, ਅਸੀਂ ਦਰਸ਼ਨ ਕਰ ਲਏ ਮਹਾਰਾਜ।
ਹਾਂਜੀ।
ਕਰਮਾਂ ਨਾਲ ਆਇਆ ਗਿਆ ਜੀ, ਜਿਹਦਾ ਵੇਖੋ ਬਾਅਦ ਚ ਕਿਤੇ ਕਿਹਾ ਆ ਜਾਣਾ ਕਿ ਨਹੀਂ ਆਇਆ ਜਾਣਾ।
ਹਾਂਜੀ। ਹਾਂ, ਕਰਮਾਂ ਨਾਲ ਹੀ ਹੁੰਦੀ ਹੈ ਗੱਲ।
ਹਾਂ ਜੀ, ਹੁਣ ਅੱਗੇ ਸਾਡੀ ਪੀੜ੍ਹੀ ਵੇਖੂਗੀ, ਬੱਚੇ ਦੇਖਣਗੇ, ਬੱਚੇ ਵੇਖਣਗੇ, ਅਸੀਂ ਨਹੀਂ ਵੇਖ ਸਕਦੇ।
ਹਾਂਜੀ, ਸਾਰੀ। ਹਾਂ ਹਾਂ, ਪਰਮਾਤਮਾ ਵੱਲੋਂ ਮਿਹਰ ਹੋਈ। ਹਾਂਜੀ।
ਗੱਲ ਇਹ ਆ ਵੀ ਅਸੀਂ ਸਾਡੇ ਕਰਮਾਂ 'ਚ ਮੁਸ਼ਕਲ ਹੀ ਆ ਹੁਣ, ਸਿੱਧੀ ਗੱਲ ਵੀ ਉਮਰ ਇੰਨੀ ਹੋ ਜਾਣੀ ਆ, ਮੁਸ਼ਕਲ
ਹਾਂ, ਆਪਾਂ ਹਾਂ ਮਿਸ। ਹਾਂਜੀ ਹਾਂਜੀ। ਹਾਂਜੀ।
ਜੇ ਹੋਣਾ ਵੀ ਤਾਂ ਆਉਣਾ ਮੁਸ਼ਕਲ ਉਸ ਟਾਈਮ,
ਹੈ। ਹਾਂ ਜੀ, ਹਾਂ ਹਾਂ ਜੀ, ਆਉਣਾ ਮੁਸ਼ਕਲ ਹੈ ਨਾ,
ਹਾਂ, ਹਾਂਜੀ, ਉਸ ਟਾਈਮ।
ਉਸ ਟਾਈਮ ਆਉਣਾ ਮੁਸ਼ਕਲ ਆ, ਨਾ ਕਿ ਲੈ ਕੇ ਆਉਣਾ।
ਮੁਸ਼ਕਲ ਹੀ ਆ ਜੀ। ਹੁਣ ਪੰਜਾਹ ਸਾਲ ਕਿੰਨੇ ਕੱਟਣੇ ਆ ਜੀ।
ਹਾਂਜੀ।
ਇਹ ਗੱਲ ਹੈ ਵੀ ਆ ਬਹੁਤ ਭਾਗਾਂ ਵਾਲਾ ਸਮਾਂ ਸਾਡੇ ਵਾਸਤੇ ਕਿ ਸਾਨੂੰ ਮਾ ਪਰਮਾਤਮਾ ਨੇ ਦਰਸ਼ਨ ਕਰਾ ਦਿੱਤੇ, guru teg bahadur ਸਾਹਿਬ ਦਰਸ਼ਨ ਕਰਾਤੇ, ਕਲਗੀਧਰ ਦੇ ਦਰਸ਼ਨ ਕਰਾਤੇ।
ਹਾਂਜੀ। ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਬਹੁਤ ਬਹੁਤ ਧੰਨਵਾਦ ਜੀ। ਚਲੋ ਆਪਾਂ ਅੱਗੇ, ਧੰਨਵਾਦ ਜੀ। ਵਾਹਿਗੁਰੂ। ਬਈ ਆਪ ਜੀ ਸ਼ਹੀਦੀ ਪੁਰਬ ਤੇ ਆਏ ਹੋ ਤੇ ਆਪ ਕੀ ਮਹਿਸੂਸ ਕਰ ਰਹੇ ਹੋ ਜੀ ਇੱਥੇ ਆ ਕੇ?
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਨਾ ਇੰਗਲੈਂਡ ਤੋਂ ਆਇਆ, ਤੁਸੀਂ ਮੈਨੂੰ ਜਾਣਦੇ ਆ?
ਜੀ। ਨਹੀਂ
ਮੇਰਾ ਨਾਮ ਸਨੀ ਸਿੰਘ ਆ।
ਜੀ।
ਤਾਂ ਮੇਰੇ ਜਿਹੜੇ ਵੱਡੇ ਆ ਰੰਗਰੇਟੇ ਗੁਰੂ ਕੇ ਬੇਟੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਉਹ ਗੁਰੂ ਮਹਾਰਾਜ ਜੀ ਦਾ ਸੀਸ ਲੈ ਕੇ ਆਏ ਸੀ ਦਿੱਲੀੋਂ।
ਹਾਂਜੀ। ਜੀ। ਜੀ।
ਮੈਂ ਰੰਗਰੇਟਾ ਦਲ ਦਾ ਮੀਤ ਜਥੇਦਾਰ ਆ।
ਜੀ।
ਸਾਡੇ ਵੱਡਿਆਂ ਦਾ ਹੀ ਇਹ ਸਮਾਗਮ ਆ, ਹਨਾ ਜੀ।
ਜੀ।
ਤਾਂ ਸਾਡਾ ਅਖੰਡ ਪਾਠ ਚੱਲ ਰਿਹਾ ਦਮਾਲਗੜ੍ਹ ਸਾਹਿਬ।
ਜੀ।
ਸਾਡੇ ਵੱਡਿਆਂ ਨੇ ਸੀ- ਜਿਹੜਾ ਗੁਰੂ ਮਹਾਰਾਜ ਜੀ ਦਾ ਸੀਸ ਹੈ ਜਦੋਂ ਲੈ ਕੇ ਆਏ ਆ ਇੱਥੇ
ਹਾਂਜੀ।
ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ, ਹਨਾ, ਆਪਾਂ ਉਹਨਾਂ ਦੀ ਫੈਮਿਲੀ ਆ, ਉਹ ਸਾਡੇ ਜਿੱਦਾਂ ਐਂਸੈਸਟਰਸ ਆ।
ਜੈਤਾ ਜੀ, ਉਹਨਾਂ ਦੀ ਕੁਲ ਚੋਂ ਜੀ।
ਹਾਂ, ਤਾਂ ਫਿਰ ਆਪਾਂ ਉਹਨਾਂ ਦਾ ਅਖੰਡ ਪਾਠ ਇੱਥੇ ਰੱਖਿਆ ਆ ਵੀ ਸਾਡੇ ਜਿਹੜੇ ਰੰਗਰੇਟੇ ਆ, ਰੰਗਰੇਟਾ ਫੌਜ ਨੂੰ ਸਾਢੇ ਤਿੰਨ ਸੌ ਸਾਲ ਹੋ ਗਿਆ।
ਜੀ।
ਹਾਂਜੀ, ਮਹਾਰਾਜ ਨੇ ਜੋ ਹਾਥੀ ਚਲਾਇਆ ਆ, ਹਨਾ, ਫੌਜ।
ਜੀ। ਜੀ। ਹਾਂਜੀ।
ਸੋ ਵਧੀਆ ਮਹਿਸੂਸ ਆ, ਮੈਂ ਆਉਂਦਾ ਜਾਂਦਾ ਰਹਿੰਦਾ ਆ।
ਜੀ।
ਤਾਂ ਆਪਣਾ ਅਖੰਡ ਪਾਠ ਤੁਸੀਂ ਵੀ ਆਏ ਹੋ, ਸਾਰਿਆਂ ਨੂੰ ਸੱਦਾ ਆ।
ਜੀ।
ਹਨਾ ਜੀ, ਵੀ ਜਿਹੜਾ ਰੰਗਰੇਟਾ ਪ੍ਰਗਟ ਦਿਵਸ ਜਿਹੜਾ ਆ, ਉਹ ਸ਼ੁਰੂ ਹੁੰਦਾ ਆ ਮਹਾਰਾਜ ਦੀ ਸ਼ਹੀਦੀ ਤੋਂ।
ਸ਼ਹੀਦੀ ਪੁਰਬ ਤੋਂ।
ਹਨਾ ਜੀ।
ਜੀ।
ਨਾ ਸ਼ਹੀਦੀ ਹੁੰਦੀ, ਨਾ ਰੰਗਰੇਟੇ ਹੁੰਦੇ, ਨਾ ਰੰਗਰੇਟੇ ਹੁੰਦੇ, ਨਾ ਸੀਸ ਵਾਪਸ ਆਉਂਦਾ।
ਨਾ ਰੰਗਰੇਟੇ ਹੁੰਦੇ, ਨਾ ਸ਼ੀਸ਼ ਆਉਂਦਾ ਜੀ।
ਠੀਕ ਹੈ ਜੀ।
ਹਾਂਜੀ।
ਮੇਰੇ ਵੱਡਿਆਂ ਨੇ ਸਿੱਖ ਪੰਥ ਨੂੰ ਦੁਬਾਰਾ ਜੀਵਤ ਕੀਤਾ, ਹਨਾ ਜੀ।
ਜੀਵਿਤ ਕੀਤਾ ਜੀ। ਜੀ।
ਅਸੀਂ ਪੰਥ ਦੇ ਮਾਲਕ ਆ, ਸਾਡੇ ਵੱਡਿਆਂ ਨੂੰ ਕਲਗੀ ਲੱਗੀ ਆ, ਹਨਾ ਜੀ।
ਜੀ। ਜੀ।
ਚਮਕੌਰ ਸਾਹਿਬ ਤੁਸੀਂ ਆਓ ਤਾਂ ਸਾਨੂੰ ਜਾਣੀ ਕਿ ਜਿਹੜੇ ਪੰਥ ਦੇ ਜਿਹੜੀ ਜ਼ਿੰਮੇਵਾਰੀਆਂ ਆ ਤਾਂ ਸਾਰਾ ਕੁਛ ਦਾ ਉਹ ਆ ਦੇਖੋ ਵੀ ਆਪਾਂ ਫਰਲੇ ਵਾਲੇ ਸਿੰਘ ਆ, ਜਥੇਦਾਰ ਆ, ਸਾਡੀ ਪੋਜੀਸ਼ਨ ਆ ਪੰਥ ਦੇ ਵਿੱਚ ਨਾ, ਤਾਂ ਫਿਰ ਉਹ ਆਪਾਂ ਉਹਨੂੰ ਨਿਭਾ ਰਹੇ ਆ।
ਜੀ। ਜੀ। ਜੀ।
ਹੂੰ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਤਾਂ ਆਉਂਦੇ ਜਾਂਦੇ ਰਹੋ,
ਵਾਹਿਗੁਰੂ।
ਜੀ ਖਾਲਸਾ ਜੀ।
ਆਪਣੇ ਅਖੰਡ ਪਾਠ ਆਇਓ ਹੈ
ਹਾਂਜੀ, ਤੇ ਕੱਲ੍ਹ ਭੋਗ ਨੇ ਜੀ?
ਇਹ ਪਰਸੋਂ, ਅੱਜ ਸ਼ੁਰੂ ਹੋਇਆ ਦਮਾਲਗੜ੍ਹ।
ਜੀ। ਜੀ। ਜੀ।
ਹਾਂਜੀ ਹਾਂਜੀ, ਇੱਥੇ ਆਪਣਾ ਬਾਬਾ ਜੀਵਨ ਸਿੰਘ ਜੀ ਦਾ ਇੱਥੇ ਮਨਾਉਂਦੇ ਨੇ ਪੰਜ ਸਤੰਬਰ ਨੂੰ ਜਨਮ ਦਿਹਾੜਾ।
ਜੀ ਹਾਂਜੀ ਜੀ। ਜੀ।
ਹਾਂਜੀ, ਇਹ ਸਾਰਾ ਭਰਿਆ ਹੁੰਦਾ ਆਪਣਾ। ਇੱਥੇ ਵੀ ਬਾਬਾ ਮੇਜਰ ਸਿੰਘ ਸੁਣਿਆ?
ਹਾਂਜੀ।
ਹਾਂਜੀ, ਉਹ ਮਜਬੀ ਉਹ ਮਜਬੀ ਸਿੱਖਾਂ ਦੇ ਮੁਖੀ ਆ।
ਜੀ।
ਜਦੋਂ ਬੁੱਢਾ ਦਲ ਤਿਆਰ ਹੋਇਆ ਆ ਜੀ, ਪੰਜ ਜਿਹੜੇ ਨਿਸ਼ਾਨ, ਜਿਹੜਾ ਪੰਜਵਾਂ ਨਿਸ਼ਾਨ ਆ ਬਾਬਾ ਵੀਰ ਸਿੰਘ ਨੂੰ ਮਿਲਿਆ ਸੀ, ਹਨਾ ਜੀ, ਬਾਬਾ ਵੀਰ ਸਿੰਘ ਨੂੰ ਮਿਲਿਆ ਸੀਗਾ।
ਜੀ। ਜੀ।
ਤਾਂ ਜਿਹੜੇ ਉਹ ਬਾਬਾ ਵੀਰ ਸਿੰਘ ਦੇ ਉਸ ਬੁੱਢੇ ਦਲ ਦਾ ਜਿਹੜਾ ਪੰਜਵਾਂ ਨਿਸ਼ਾਨ ਆ, ਉਹਦਾ ਜਿਹੜਾ ਮੁਖੀ ਆ ਉਹ ਬਾਬਾ ਮੇਜਰ ਸਿੰਘ ਆ, ਵਰਲਡ ਵਾਈਡ ਜਿਹੜਾ ਮਜਬੀ ਸਿੱਖਾਂ ਦਾ ਜਥੇਦਾਰ ਆ।
ਮੇਜਰ ਸਿੰਘ ਜੀ। ਜੀ।
ਮੈਂ ਉਹ ਤੇ ਦੂਜੇ ਨੰਬਰ ਤੇ ਆ। ਤਾਂ ਉਹ ਜਿਹੜੀ ਸੀਸ ਭੇਟ ਯਾਤਰਾ ਤੋਂ ਆ ਰਹੇ ਆ ਵਾਪਸ, ਸਾਰੀ ਸੰਗਤ ਜਿੱਥੋਂ ਗਈ ਆ ਉਹ ਉੱਥੇ ਜਿਹੜਾ ਦੋ ਤਿੰਨ ਦਿਨ, ਹਾਂ ਅਠਾਈ ਨੂੰ ਆ ਜਾਣਾ।
ਹਾਂਜੀ। ਤੇ ਉਨੱਤੀ ਤਰੀਕ ਨੂੰ ਆਉਣਾ ਉਹਨਾਂ ਨੇ ਵਾਪਸ।
ਹਾਂਜੀ, ਤਾਂ ਫਿਰ ਉਨੱਤੀ ਤਰੀਕ ਨੂੰ ਇੱਥੇ ਸਮਾਪਤੀ ਆ।
ਹਾਂਜੀ, ਅਠਾਈ ਉਨੱਤੀ ਸਮਾਪਤੀ ਹੈ
ਉਹ ਸਮਾਪਤੀ ਦਾ ਜਿਹੜਾ ਪਾਠ ਹੈ ਉਹ ਸ਼ੁਰੂ ਕੀਤਾ ਆ। ਤਾਂ guru teg bahadur ਮਹਾਰਾਜ ਜੀ ਨੂੰ ਆਪਾਂ ਸਾਡਾ ਜਿਹੜਾ ਰੰਗਰੇਟਾ ਪੰਥ ਜਿਹੜਾ ਆ ਉਹ ਸਮਰਪਿਤ ਆ।
ਜੀ।
ਤਾਂ ਚੜ੍ਹਦੀ ਕਲਾ ਬਹੁਤ ਸੋਹਣਾ ਆ। ਹਾਂਜੀ ਮਹਾਰਾਜ ਜੀ ਵਧੀਆ ਆ ਵੀ ਆਪਾਂ ਇਹ ਸ਼ਹਾਦਤ ਤੋਂ ਕੁਛ ਸਿੱਖੀਏ।
ਜੀ।
ਮੈਂ ਹਾਂਜੀ ਹਾਂਜੀ, ਇਕੱਲਾ ਇਹ ਨਹੀਂ ਵੀ ਗਿਣਤੀ ਆਪਾਂ ਗਿਣ
ਸਿੱਖੀਏ, ਸਿੱਖਿਆ ਲਈਏ, ਮੇਨ ਸਿੱਖਿਆ ਦੀ ਗੱਲ ਆ। ਹਾਂਜੀ। ਆਈਏ, ਲੰਗਰ ਖਾਈਏ ਤੇ ਵਾਪਸ ਚਲੇ ਜਾਈਏ।
ਨਹੀਂ ਭਰਾ, ਜਿੱਦਾਂ ਹੁਣ ਤੁਸੀਂ ਵੀ ਤਿਆਰ ਬਰ ਤਿਆਰ ਦੇਖੋ, ਬਾਣਾ ਪਾਇਆ, ਵਰਦੀ ਪਾਇਆ ਨਾ ਤੁਸੀਂ ਪੰਥ ਦੀ ਵੀ, ਕੋਈ ਪੰਥ ਦਾ ਜ਼ਿੰਮੇਵਾਰ ਆ, ਤੁਹਾਡਾ ਪੰਥ ਆ, ਸਮਰਪਿਤ ਹੈ ਤੁਸੀਂ, ਤਾਂ ਤੁਸੀਂ ਵੀ ਇਹ ਦੇਖਣਾ ਵੀ ਸਾਢੇ ਤਿੰਨ ਸੌ ਫਿਰ ਤਿੰਨ ਸੌ ਇਕਵੰਜਾ ਹੋ ਜਾਣਾ, ਪਹਿਲਾਂ ਤਿੰਨ ਸੌ ਚਾਲੀ, ਆਪਾਂ ਕਰਨਾ ਕੀ ਇਹਦੇ ਨਾਲ ਸਿੱਖ
ਜੀ। ਜੀ। ਹਾਂ ਜੀ। ਹਾਂ। ਹਾਂਜੀ। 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 ਜੀ। ਕਰਨ ਹਾਂ, ਸਿੱਖਿਆ ਕੀ, ਸਿੱਖਿਆ ਕੀ ਲਈ ਮੇਨ ਤਾਂ ਇਹ ਤੇ ਹਾਂ ਵੀ ਸਿੱਖ ਕੀ, ਹਾਂ ਵੀ ਬਾਣੀ ਆਪਣੀ।
ਮੇਨ ਚੀਜ਼ ਵਿੱਚ ਕੀ ਆ ਵੀ ਮਹਾਰਾਜ ਜੀ, ਮਹਾਰਾਜ ਨੇ ਬਸ ਮਹਾਰਾਜ ਦਾ ਮੇਨ ਜਿਹੜਾ ਮੁੱਦਾ ਆ ਆਪਾਂ ਨੂੰ ਸਮਝਣ ਦੀ ਲੋੜ ਆ ਵੀ ਇਹਨ ਗਰੀਬ ਸਿੱਖਣ ਕੋ ਦੇਉ ਪਾਤਸ਼ਾਹੀ, ਆਪਾਂ ਗਰੀਬਾਂ ਨੂੰ ਚੁੱਕਣਾ ਆ, ਹਨਾ ਜੀ।
ਪਾਤਸ਼ਾਹੀ। ਠੀਕ ਹੈ। ਹਾਂਜੀ। ਪਾਤਸ਼ਾਹੀ ਦਿੱਤੀ ਹੈ ਮਹਾਰਾਜ ਨੇ।
ਹਾਂ ਦਿੱਤੀ ਆਪਾਂ ਨੂੰ ਮਿਲ ਗਈ ਹੈ ਨਾ, ਤਾਂ ਹੁਣ ਆਪਾਂ ਗਾਂਹ ਵੰਡਣੀ ਆ, ਹਨਾ ਜੀ।
ਹਾਂਜੀ। ਹਾਂਜੀ। ਵੰਡਣੀ ਹੈ।
ਗਰੀਬ ਸਿੱਖਾਂ ਦੀ ਆਪਾਂ ਸਪੋਰਟ ਕਰਨੀ ਆ, ਆਪਾਂ ਘਰ ਘਰ ਸਿੱਖੀ ਪਹੁੰਚਾਉਣੀ ਆ, ਹਨਾ।
ਹਾਂਜੀ। ਬਾਬੇ ਨਾਨਕ ਦਾ ਘਰ ਘਰ ਅੰਦਰ ਧਰਮਸ਼ਾਲਾ ਆ, ਬਾਣੀ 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 ਨਾਲ ਜੁੜੇ।
ਹਾਂ ਹਾਂਜੀ, ਕਿਉਂ ਹਾਂਜੀ ਹਾਂਜੀ ਹੁਣ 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 ਤਾਂ ਜਿਹੜਾ ਚਰਨ ਪੌਲ ਹੁੰਦਾ ਸੀ ਜਿਹੜਾ ਗੁਰੂ ਸਾਹਿਬ ਦਾ, ਉਹ ਤਾਂ ਪਹਿਲਾਂ ਗੁਰੂ ਕਰਦੇ ਸੀ, ਹੁਣ ਉਹ ਤੁਸੀਂ ਕਰਦੇ ਆ, ਤੁਸੀਂ ਕਰਦੇ ਨਾ।
ਹਾਂਜੀ। ਜੀ, ਤੁਸੀਂ ਕਹਾ। ਹਾਂਜੀ ਜੀ।
ਅੰਮ੍ਰਿਤ ਦਾ ਸੰਚਾਰ ਪੰਥ ਕਰਦਾ ਨਾ, ਗ੍ਰੰਥ ਤਾਂ ਨਹੀਂ ਕਰਦਾ।
ਹਾਂਜੀ। ਪੰਥ ਕਰਦਾ, ਗ੍ਰੰਥ ਨਹੀਂ ਕਰਦਾ।
ਫਿਰ ਗੁਰੂ ਗੋਬਿੰਦ ਸਿੰਘ ਨੇ ਕਿਹਾ ਆ, ਆਪਨ ਪਉ ਸ੍ਰੀ ਖਾਲਸੇ ਸੌਂਪਾ ਦੁਤੀਆ ਰੂਪ ਸਤਿਗੁਰੂ ਗ੍ਰੰਥਾ। ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਰੱਖ ਕੇ ਪੰਥ ਨੂੰ ਪਿੱਛੇ ਕਰ ਲਿਆ ਆ, ਇਹ ਗਲਤ ਆ।
ਹਾਂ ਜੀ।
ਪੰਥ ਸੱਚੇ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੂੰ ਮੁੱਖ ਰੱਖਿਆ, ਉਹ ਸਾਡਾ ਗੁਰੂ ਆ, ਉਹ ਤੋਂ ਆਪਾਂ ਵੱਧਦੇ ਆ।
ਹਾਂਜੀ। ਗੁਰੂ। ਹਾਂ ਜੀ।
ਵੱਧਦਾ ਪੰਥ ਦਾ ਇਹ ਜਾਗ ਜਿਹੜਾ ਆ ਪੰਥ ਪੰਥ ਤੋਂ ਵੱਧਦਾ ਆ।
ਪੰਥ। ਜੀ।
ਗ੍ਰੰਥ ਸਾਹਿਬ ਹੈ ਹੀ ਆ, ਉਹ ਤਾਂ ਪਹਿਲਾਂ ਹੀ ਸੀ, ਗੁਰੂ ਅਰਜਨ ਦੇਵ ਜੀ ਦੇ ਟਾਈਮ ਤੋਂ ਵੀ ਸੀ।
ਹਾਂਜੀ। ਜੀ। ਹਾਂ।
ਪਰ ਆਪਾਂ ਸਿੱਖ ਸਜਾਉਣੇ ਆ, ਖਾਲਸਾ ਬਣਾਉਣੇ ਆ।
ਖਾਲਸਾ ਸਜਣਾ। ਹਾਂਜੀ
ਖਾਲਸਾ ਬੜਾ ਕਾੜ ਕਾੜ ਕੇ ਹਨਾ, ਦੁੱਧ ਜਿੱਦਾਂ ਚੋਂ ਘੀ ਨਿਕਲਦਾ, ਇਹਦਾ ਸਿੱਖ ਚੋਂ ਹਨਾ ਕਾੜ ਕਾੜ ਕੇ ਉਹ ਫਿਰ ਤੁਹਾਡੇ ਵਾਲਾ ਖਾਲਸਾ ਬਣਦਾ, ਹਨਾ ਜੀ।
ਜੀ। ਜੀ। ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਫਿਰ ਤੁਸੀਂ ਅੰਮ੍ਰਿਤ ਸੰਚਾਰ ਕਰਕੇ ਤਾਂ ਤੁਸੀਂ ਫਿਰ ਹੋਰ ਖਾਲਸਾ ਵਧਾਉਣਾ, ਤਾਂ ਆਪਾਂ ਰਾਜ ਕਰਨਾ ਆ।
ਰਾਜ ਕਰ।
ਸਾਡਾ ਮੁੱਦਾ ਰਾਜ ਕਰਨ ਨੂੰ ਆ, ਰਾਜ ਕਰੇਗਾ ਖਾਲਸਾ, ਹਨਾ ਮਹਾਰਾਜ ਜੀ।
ਜੀ। ਖਾਲਸਾ ਆਕੀ ਰਹੇ ਨਾ ਕੋਈ।
ਹਾਂ, ਚੰਗਾ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਤੁਹਾਡਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਸਾਢੇ ਤਿੰਨ ਸੌ ਸਾਲਾਂ ਮਨਾ ਰਹੇ ਹੋ ਤੁਸੀਂ, ਸਾਢੇ ਤਿੰਨ ਸੌ ਸਾਲਾਂ ਤੇ ਆਏ ਹੋ ਤੇ ਕਿੱਦਾਂ ਮਹਿਸੂਸ ਕਰ ਰਹੇ ਹੋ ਜੀ ਇੱਥੇ?
ਬਹੁਤ ਵਧੀਆ। ਮੇਰੇ ਡੈਡੀ ਵੀ ਇੱਥੇ ਆਉਂਦੇ ਸੀ, ਬੜੇ ਚਿਰ ਦੇ ਆਉਂਦੇ ਆ, ਬਹੱਤਰ ਸਾਲ ਤੱਕ ਆਉਂਦੇ ਰਹੇ ਆ।
ਅੱਛਾ ਜੀ। ਅੱਛਾ ਜੀ।
ਤੇ ਮੈਂ ਆਇਆ ਵੀ ਸ਼੍ਰੀ ਬਾਬਾ ਟੇਗ ਬਹਾਦਰ ਸਾਹਿਬ ਤੋਂ ਆ, ਜਿਹਦੀ ਮਨਾ ਰਹੇ ਆ।
ਅੱਛਾ ਜੀ। ਅੱਛਾ ਜੀ।
ਤੇ ਜਿਹੜਾ ਭਾਈ ਦਿਆਲਾ ਜੀ ਤੇ ਭਾਈ ਸਿੱਗਾ ਜੀ ਨਾ, ਜਿਹੜਾ ਆਰੇ ਨਾ, ਆਰੇ ਦਾ ਮਤਲਬ ਇਹ ਆ ਤੇ ਮੇਰਾ ਜਿਹੜਾ ਮੁੱਖ ਆ ਨਾ ਪਾਤਸ਼ਾਹ ਦੇ ਨਾਲ ਹੋਵੇ ਤੇ ਪਾਤਸ਼ਾਹ ਮੈਨੂੰ ਵੇਖ ਕੇ ਡੋਲਦੇ ਜਾਂ ਨਹੀਂ ਡੋਲਦੇ, ਇਹ ਸੀ।
ਹਾਂਜੀ ਹਾਂਜੀ। ਹਾਂਜੀ। ਬਾਦਸ਼ਾਹ, ਹਾਂ। ਹਾਂਜੀ। ਹਾਂਜੀ।
ਤੇ ਉਹ ਡੋਲੇ ਨਹੀਂ ਆ।
ਜਿਹੜੀ ਬਾਣੀ ਕਮਾਈ ਉਹਨਾਂ ਨੇ, ਹਾਂ, ਕਰਬਤ ਭਲਾ ਨਾ ਕਰਵਟ ਤੇਰੀ ਲਾ ਗਲੇ ਸੁਣ ਬੀਬੀਆਂ।
ਹਾਂ, ਉਹਨਾਂ ਨੇ ਇੱਕ ਸੇਵਾ ਕਮਾਈ ਆ ਤੇ ਆਪਣੇ ਧਰਮ ਵਾਸਤੇ ਆਰੇ ਨਾਲ ਚੀਰੇ ਗਏ ਆ ਤੇ ਧਰਮ ਬਚਾ ਲਿਆ ਵਾ।
ਹਾਂਜੀ। ਹਾਂਜੀ। ਹਾਂਜੀ।
ਤੇ ਇਸ ਕਰਕੇ ਇੱਥੋਂ ਵੀ ਜਦੋਂ ਤੁਰੇ ਆ ਨਾ, ਤੇ ਸਿੱਖਾਂ ਦਾ ਜਿਹੜਾ ਮਹੱਤ ਸੀ ਨਾ, ਉਹ ਇਸ ਕਰਕੇ ਹੀ ਤੇ ਸਾਡਾ ਜਿਹੜਾ ਡੁੱਬਦਾ ਧਰਮ ਤੁਸੀਂ ਬਚਾ ਸਕਦੇ।
ਹਾਂਜੀ। ਹਾਂਜੀ। ਬਚਾ ਲਿਆ। ਹਾਂਜੀ।
ਉਹ ਫਿਰ ਇਸ ਕਰਕੇ ਦਿੱਲੀ ਨੂੰ ਇੱਥੋਂ ਤੁਰੇ। ਨੌ ਸਾਲ ਦੀ ਉਮਰ ਸੀ ਜਦੋਂ ਆਪਣੇ ਪਿਤਾ ਜੀ ਨੂੰ ਦਿੱਲੀ ਵੱਲ ਸ਼ੀਸ਼ ਵਾਰਨ ਵਾਸਤੇ ਤੁਰੇ।
ਦਸ਼ਮੇਸ਼ ਪਿਤਾ ਨੇ ਤੁਰੇ। ਹਾਂਜੀ। ਹਾਂਜੀ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਹ ਲੈ ਕੇ ਉਹਨਾਂ ਦਾ ਜਥਾ ਤਿਆਰ ਰਵੇ।
ਸਾਰੀਆਂ ਸੰਗਤਾਂ ਭਾਵੁਕ ਨਾਲ ਦੱਸ ਰਹੀਆਂ ਵੀ ਅਸੀਂ ਹਾਂ ਸਾਢੇ ਤਿੰਨ ਸੌ ਸਾਲਾਂ ਮਨਾ ਰਹੀਆਂ ਤੇ ਇਸ ਤੋਂ ਬਾਅਦ ਵੀ ਪਤਾ ਨਹੀਂ ਵੀ ਖਾਨੀ ਵੀ ਅਸੀਂ ਹੋਣਾ ਜਾਂ ਉਸ ਤੋਂ ਬਾਅਦ ਜਿਹੜੀ ਹੋਣਗੇ ਵੀ ਉਹਨਾਂ ਨੇ ਵੀ ਅਸੀਂ ਤਾਂ ਮਿਸ ਕਰ ਦੇਣਾ ਤਿੰਨ ਸਾਢੇ ਤਿੰਨ ਸੌ ਸਾਲਾਂ। ਤੇ ਆਨੰਦਾਂ ਦੀ ਪੁਰੀ 'ਚ ਆਪਾਂ ਆਏ ਆ ਤੇ ਇੱਥੇ ਕਿਸੇ ਟਾਈਮ ਵੀ ਗੁਰੂ ਜੀ ਜਾਂਦੇ ਹੋਣਗੇ, ਘੋੜਿਆਂ ਤੇ ਲੰਘਦੇ ਹੋਣਗੇ ਹਨਾ, ਵੀ ਆ ਰਸਤਿਆਂ ਦੇ ਉੱਤੇ ਜਾਂ ਜੰਗਲ ਕੱਚੇ ਰਸਤੇ ਹੋਣਗੇ ਤੇ ਸਿੰਘ ਵੀ ਗੁਰੂ ਜੀ ਲਵੇ ਆਉਂਦੇ ਹੋਣਗੇ। ਜਦੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਗੁਰੂ ਜੀ ਦਾ ਸ਼ੀਸ਼ ਇੱਥੇ ਆਇਆ ਹੋਊਗਾ ਤਾਂ ਕੀ ਮਾਹੌਲ ਹੋਊਗਾ ਇੱਥੇ, ਤੇ ਉਹ ਆਪਾਂ ਮਹਿਸੂਸ ਕਰ ਸਕਦੇ ਹਾਂ। ਸਾਰੀਆਂ ਸੰਗਤਾਂ ਮਹਿਸੂਸ ਵੀ ਕਰ ਰਹੀਆਂ ਨੇ ਤੇ ਮ- ਸੰਗਤਾਂ ਨੂੰ ਮਿਲ ਕੇ ਬੜਾ ਭਾਵ ਭਾਵੁਕ ਵੀ ਹੋ ਰਹੇ ਨੇ ਸਾਰੇ। ਤੇ ਚਾ ਆਜੋ ਆਪਾਂ ਅੱਗੇ ਚੱਲਦੇ ਹਾਂ ਹੁਣ।
ਚੜ੍ਹਦੀ ਕਲਾ ਜੀ। ਕਿੱਥੋਂ ਆਏ ਹੋ ਬਈ?
ਅਸੀਂ ਜੀ ਕਪੂਰਥਲਾ ਸ਼ਹਿਰ।
ਕਪੂਰਥਲਾ ਦੇ।
ਹਾਂਜੀ।
ਸ਼ਹੀਦੀ ਪੁਰਬ ਤੇ ਆਏ ਜੀ?
ਹਾਂਜੀ, ਸ਼ਹੀਦੀ ਗੁਰਪੁਰਬ ਸਤਿਗੁਰਾਂ ਦਾ ਚੱਲ ਰਿਹਾ ਵਾ।
ਹਾਂਜੀ, ਸਾਢੇ ਤਿੰਨ ਸੌ ਸਾਲਾਂ ਜੀ।
ਹਾਂਜੀ, ਤਾਂ guru teg bahadur ਸਾਹਿਬ ਪਾਤਸ਼ਾਹ ਜੀ ਨੇ
ਹਾਂਜੀ
ਅੱਜ ਦੇ ਦਿਨਾਂ ਦੇ ਵਿੱਚ ਹਿੰਦੂ ਧਰਮ ਦੀ ਰੱਖਿਆ ਕੀਤੀ ਅਤੇ ਜਿਹੜੇ ਦੱਬੇ ਕੁਚਲੇ ਗਰੀਬ ਲੋਕ ਸੀ, ਉਹਨਾਂ ਨੂੰ ਵੀ ਸਤਿਗੁਰਾਂ ਨੇ ਆਪਣੀ ਸ਼ਹੀਦੀ ਦੇ ਕੇ ਵੱਡੇ ਵੱਡੇ ਰੰਗ ਦਿੱਤੇ, ਰੰਗਰੇਟੇ ਗੁਰੂ ਕੇ ਬੇਟੇ ਦੇ ਖਿਤਾਬ ਦਿੱਤੇ ਸਤਿਗੁਰਾਂ ਨੇ।
ਜੀ ਜੀ ਹਾਂਜੀ ਹਾਂਜੀ ਹਾਂਜੀ
ਹਾਂਜੀ, ਤੇ ਗੁਰਾਂ ਨੇ ਜਿੱਥੇ ਜਿੱਥੇ ਵੀ ਜਾ ਕੇ ਚਰਨ ਪਾਏ, ਉੱਥੇ ਉੱਥੇ ਸਤਿਗੁਰਾਂ ਨੇ ਇਲਾਕਿਆਂ ਨੂੰ ਤਾਰਨਾ ਕੀਤਾ, ਇਲਾਕਿਆਂ ਦੇ ਜਿਹੜੇ ਇਹ ਸੰਗਤਾਂ ਨੂੰ ਤਾਰਨਾ ਕੀਤਾ।
ਹਾਂਜੀ
ਇਹੋ ਜਿਹੇ ਸਮੇਂ ਜਿਹੜੇ ਆ, ਇਹ ਇਹਨਾਂ ਸਮਿਆਂ ਦੇ ਵਿੱਚ ਦੀ ਸਤਿਗੁਰਾਂ ਨੇ ਗੁਰਾਂ ਨੇ ਹਰ ਇੱਕ ਜੀਵ ਨੂੰ ਤਾਰਨਾ ਕੀਤਾ ਵਾ।
ਹਾਂਜੀ ਹਾਂਜੀ ਚਾਰ ਹਾਂਜੀ ਹਾਂਜੀ
ਹਾਂਜੀ, ਤੇ ਸਤਿਗੁਰਾਂ ਦੀ ਸ਼ਹੀਦੀ ਜਿਹੜੀ ਆ, ਇੱਕ ਔਰੰਗਜ਼ੇਬ ਜਿਹੜਾ ਸੀਗਾ, ਉਹ ਸਵਾ ਮਣ ਜੰਜੂ ਲਾਹ ਕੇ ਤੇ ਫੇਰ ਉਹ ਰੋਟੀ ਖਾਂਦਾ ਸੀਗਾ।
ਹਾਂਜੀ
ਹੁਕਮ ਸੀ, ਚਲੋ ਭਾਵੇਂ ਉਹ ਰਾਜਾ ਸੀ, ਆਪ ਤੇ ਨਹੀਂ ਲਾਹੁੰਦਾ, ਪਰ ਉਹਦੇ ਜਿਹੜੇ ਫੌਜ ਅਫਸਰ ਲੋਕ ਸੀ, ਉਹਨਾਂ ਦਾ ਔਰੰਗਜ਼ੇਬ ਦਾ ਹੁਕਮ ਮੰਨ ਕੇ।
ਹਾਂਜੀ ਹੁਕਮ ਮੰਨਦੇ ਸੀ। ਹਾਂਜੀ।